ਇੱਕ ਸ- Sardaarji ਤਿੰਨ ਮੂਵੀ ਆ ਰਹੀ ਹੈ ਦਿਲਜੀਤ ਦੁਸਾਂਝ ਦੀ, ਉਹਨਾਂ ਬਾਰੇ ਜੋ ਟਿੱਪਣੀਆਂ ਹੋ ਰਹੀਆਂ ਨੇ।
ਸਾਰਿਆਂ ਨਾਲੋਂ ਪਹਿਲਾਂ ਜੀ ਜਿਹੜੀ ਦਿਲਜੀਤ ਦੁਸਾਂਝ ਦੀ ਫਿਲਮ ਆ ਰਹੀ Sardaarji ਤਿੰਨ ਬਿਲਕੁਲ ਅਸੀਂ ਪੰਜਾਬ ਕੀ ਪੂਰੇ ਹਿੰਦੁਸਤਾਨ 'ਚ ਫਿਲਮ ਲੱਗਣ ਨਹੀਂ ਦੇਣੀ, ਕਿਉਂਕਿ ਇਹਨਾਂ ਨੇ ਜਿਹੜੀ ਪਾਕਿਸਤਾਨੀ ਅਦਾਕਾਰਾ ਆਪਣੀ ਫਿਲਮ 'ਚ ਲਿੱਤੀ ਹੈ, ਅਸੀਂ ਹਿੰਦੁਸਤਾਨੀ ਕਦੀ ਬਰਦਾਸ਼ਤ ਨਹੀਂ ਕਰ ਸਕਦੇ।
ਜੀ,
ਸਾਡੇ ਅੰਦਰ ਖੂਨ ਹੈ ਪੰਜਾਬ ਦਾ, ਇਹ ਦਿਲਜੀਤ ਦੁਸਾਂਝ ਦਾ ਜਿਹੜਾ ਡੀਐਨਏ ਹੈ ਇਹਦਾ ਚੈੱਕ ਕਰਾਇਆ ਜਾਵੇ, ਇਹ ਮੈਨੂੰ ਲੱਗਦਾ ਪਾਕਿਸਤਾਨੀ ਨਾਗਰਿਕ ਹੈ। ਜਿਹੜੀ ਉਹਨੇ ਫਿਲਮ ਬਣਾਈ ਹੈ ਅਸੀਂ ਉਸ ਫਿਲਮ ਦਾ ਵਿਰੋਧ ਕਰਨਾ ਹੈ, ਠੀਕ ਹੈ। ਜਿਹੜੇ ਕਲਾਕਾਰ ਉੱਥੇ ਦੀ ਹੈਗੀ ਹੈ ਅਸੀਂ ਉਹ ਬਰਦਾਸ਼ਤ ਨਹੀਂ ਕਰਨੀ। ਸ਼ਿਵ ਸੈਨਿਕਾਂ ਨੂੰ ਕਹਿਤਾ ਕਿ ਇਹਦੇ ਪੁਤਲੇ ਸਾੜੋ ਦਿਲਜੀਤ ਦੁਸਾਂਝ ਦੇ, ਜਿੱਥੇ ਵੀ ਮਿਲੇ ਇਹਦਾ ਮੂੰਹ ਕਾਲਾ ਕਰੋ, ਇਹਨੂੰ ਦੱਸੋ ਕਿ ਹਮ ਭਾਰਤੀ ਹੈਂ, ਹਮ ਬਰਦਾਸ਼ਤ ਨਹੀਂ ਕਰੇਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ LUDHIANA DAILY NEWS। ਅੱਜ ਅਸੀਂ ਪਹੁੰਚੇ ਹਾਂ ਅਮਿਤ ਅਰੋੜਾ ਜੀ ਦੇ ਕੋਲ, ਜੋ ਇੱਕ ਬੜੇ ਅ, ਦੋ ਦਿਨ ਦਾ ਮੁੱਦਾ ਬੜਾ ਗਰਮ ਹੋਇਆ ਹੋਇਆ ਵਾ ਤੇ ਇੱਕ ਸ- Sardaarji ਤਿੰਨ ਮੂਵੀ ਆ ਰਹੀ ਹੈ ਦਿਲਜੀਤ ਦੁਸਾਂਝ ਦੀ, ਉਹਨਾਂ ਬਾਰੇ ਜੋ ਟਿੱਪਣੀਆਂ ਹੋ ਰਹੀਆਂ ਨੇ, ਆਪਣੇ ਨਾਲ ਮੌਜੂਦ ਆ ਅਮਿਤ ਅਰੋੜਾ ਜੀ, ਗੱਲਬਾਤ ਵੀ ਕਰਦੇ ਆ। ਅਮਿਤ ਜੀ, ਅਮਿਤ ਅਰੋੜਾ, ਸਵਾਗਤ ਹੈ ਜੀ ਤੁਹਾਡਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਅਮਿਤ ਜੀ, ਇਹ ਕੀ ਇਹ ਕੀ ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਲਾਈਵ ਹੋ ਗਏ ਆਪਣੇ ਪੇਜ ਤੇ ਕਿਹਾ ਦਿਲਜੀਤ ਦੁਸਾਂਝ ਬਾਰੇ ਕੁਝ ਟਿੱਪਣੀ ਕਰ ਰਹੇ ਸੀ ਕਿ ਉਹਦਾ ਕੀ ਮੈਟਰ ਸੀਗਾ?
ਸਾਰਿਆਂ ਨਾਲੋਂ ਪਹਿਲਾਂ ਜੀ ਜਿਹੜੀ ਦਿਲਜੀਤ ਦੁਸਾਂਝ ਦੀ ਫਿਲਮ ਆ ਰਹੀ Sardaarji ਤਿੰਨ ਬਿਲਕੁਲ ਅਸੀਂ ਪੰਜਾਬ ਕੀ ਪੂਰੇ ਹਿੰਦੁਸਤਾਨ 'ਚ ਫਿਲਮ ਲੱਗਣ ਨਹੀਂ ਦੇਣੀ, ਕਿਉਂਕਿ ਜਿਹੜੇ ਦਿਲਜੀਤ ਦੁਸਾਂਝ ਦੇ ਅੰਦਰ ਪਾਕਿਸਤਾਨੀ ਪ੍ਰੇਮ ਭਾਵਨਾ ਜਾਗੀ ਹੈ, ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਨੀ।
ਜੀ, ਠੀਕ ਹੈ ਜੀ।
ਕਿਉਂਕਿ ਮੈਂ ਤੇ ਮੋਦੀ ਸਾਹਿਬ ਨੂੰ ਇੱਕ ਚੀਜ਼ ਕਹਿਣਾ, ਮੋਦੀ ਸਾਹਿਬ ਕਿ ਦਿਲਜੀਤ ਦੁਸਾਂਝ ਨੂੰ ਪੱਕਾ ਹੀ ਨਾਗਰਿਕ ਨਾਗਰਿਕਤਾ ਦੇ ਦਿਓ, ਇਹਨਾਂ ਨੂੰ ਪੰਜਾਬ ਇਹਨਾਂ ਨੂੰ ਪੂਰੇ ਹਿੰਦੁਸਤਾਨ 'ਚ ਉੱਥੋਂ ਭੇਜ ਦਿਓ, ਕਿਉਂਕਿ ਇਹਨਾਂ ਦੇ ਅੰਦਰ ਜਿਹੜੀ ਭਾਵਨਾ ਜਾਗੀ ਹੈ ਪਾਕਿਸਤਾਨੀ, ਕਿਉਂਕਿ ਇਹਨਾਂ ਨੇ ਜਿਹੜੀ ਪਾਕਿਸਤਾਨੀ ਅਦਾਕਾਰਾ ਆਪਣੀ ਫਿਲਮ 'ਚ ਲਿੱਤੀ ਹੈ, ਅਸੀਂ ਹਿੰਦੁਸਤਾਨੀ ਕਦੀ ਬਰਦਾਸ਼ਤ ਨਹੀਂ ਕਰ ਸਕਦੇ। ਇਹਨੂੰ ਉਹ ਸ਼ਰਮ ਨਹੀਂ ਆਈ ਦਿਲਜੀਤ ਦੁਸਾਂਝ ਨੂੰ ਕਿ ਜਿਹੜੇ ਪਹਿਲਗਾਮ 'ਚ ਹਮਲਾ ਹੋਇਆ ਜਾਂ ਸਾਡੇ ਫੌਜੀ ਸਾਹਿਬਾਨ ਸ਼ਹੀਦ ਹੋਏ, ਉਹ ਵੀ ਕਿਸੇ ਮਾਂ ਦੇ ਪੁੱਤਰ ਸੀਗੇ, ਉਹ ਵੀ ਕਿਸੇ ਭੈਣ ਦੇ ਭਰਾ ਸੀਗੇ। ਇਹਨੇ ਜਾਣ ਕੇ ਸਾਡੇ ਜਿਹੜੇ ਜਲ ਤੇ ਨਮਕ ਛਿੜਕਿਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਸਾਡੇ ਅੰਦਰ ਜਿਹੜਾ ਖੂਨ ਹੈ ਹਿੰਦੁਸਤਾਨੀ ਖੂਨ ਹੈ, ਸਾਡੇ ਅੰਦਰ ਖੂਨ ਹੈ ਭਾਰਤੀ ਹੈ, ਸਾਡੇ ਅੰਦਰ ਖੂਨ ਹੈ ਪੰਜਾਬ ਦਾ। ਇਹ ਦਿਲਜੀਤ ਦੁਸਾਂਝ ਦਾ ਜਿਹੜਾ ਡੀਐਨਏ ਹੈ ਇਹਦਾ ਚੈੱਕ ਕਰਾਇਆ ਜਾਵੇ, ਇਹ ਮੈਨੂੰ ਲੱਗਦਾ ਪਾਕਿਸਤਾਨੀ ਨਾਗਰਿਕ ਹੈ।
ਹੂੰ ਕੁਛ ਨਾ ਕੋਈ ਲੱਗਦਾ ਨਹੀਂ ਦਿਲਜੀਤ ਦੁਸਾਂਝ ਜਦੋਂ ਪਹਿਲਾਂ ਇੱਥੇ ਲੋਕਲ ਆਪਣੇ ਮਾਡਲ ਟਾਊਨ ਜਦੋਂ ਰਹਿੰਦੇ ਹੁੰਦੇ ਸੀਗੇ ਉਦੋਂ ਬਿਲਕੁਲ ਪੰਜਾਬੀ ਸੀਗਾ, ਜਦੋਂ ਇਹਨੇ ਫਿਲਮ ਬਣਾਤੀ ਉਹ ਪਾਕਿਸਤਾਨੀ ਕਿਵੇਂ ਬਣ ਗਿਆ ਵਾ?
ਪਤਾ ਹੈ ਤੁਸੀਂ ਜਾਂ ਸਵਾਲ ਨਹੀਂ ਸਹੀ ਕੀਤਾ ਜਾਂ ਮੈਨੂੰ ਤੁਸੀਂ ਆਨਸਰ ਦੇਣ ਨੂੰ ਮਜਬੂਰ ਕਰਵਾ ਰਹੇ ਹੋ।
ਹੂੰ
ਪਾਕਿਸਤਾਨੀ ਕਿਵੇਂ ਬਣ ਗਿਆ ਜਾਂ ਇੱਥੇ ਰਹਿ ਰਿਹਾ ਉਹ ਗੱਲ ਨਹੀਂ ਹੈਗੀ।
ਹੂੰ
ਜਿਹੜੀ ਉਹਨੇ ਫਿਲਮ ਬਣਾਈ ਹੈ ਅਸੀਂ ਉਸ ਫਿਲਮ ਦਾ ਵਿਰੋਧ ਕਰਨਾ ਹੈ, ਠੀਕ ਹੈ।
ਹੂੰ
ਜਿਹੜੇ ਕਲਾਕਾਰ ਉੱਥੇ ਦੀ ਹੈਗੀ ਹੈ ਅਸੀਂ ਉਹ ਬਰਦਾਸ਼ਤ ਨਹੀਂ ਕਰਨੀ, ਕਿਉਂਕਿ ਸਾਡੇ ਹਿੰਦੁਸਤਾਨ 'ਚ ਇੱਕ ਤੋਂ ਇੱਕ ਕਲਾਕਾਰ ਨੇ, ਸਾਡੇ ਪੰਜਾਬ 'ਚ ਵੀ ਇੱਕ ਤੋਂ ਇੱਕ ਵਧੀਆ ਕਲਾਕਾਰ ਨੇ, ਸਾਨੂੰ ਬਰਦਾਸ਼ਤ ਨਹੀਂ ਹੈਗੇ।
ਹੂੰ ਹੂੰ
ਸਾਡੇ ਅੰਦਰ ਜਿਹੜੀ ਭਾਵਨਾ ਹੈਗੀ ਹੈ ਹਿੰਦੁਸਤਾਨੀ ਭਾਵਨਾ ਵੈ, ਉਹ ਠੀਕ ਹੈ।
ਹੂੰ
ਦਿਲਜੀਤ ਦੁਸਾਂਝ ਨੂੰ ਸ਼ਰਮ ਤੇ ਹੈ ਨਹੀਂ, ਇਸ ਲਈ ਪੂਰੇ ਪੰਜਾਬ ਦੇ ਸ਼ਿਵ ਸੈਨਿਕ, ਪੂਰੇ ਹਿੰਦੁਸਤਾਨ ਦੇ ਸ਼ਿਵ ਸੈਨਿਕ ਦਿਲਜੀਤ ਦੋਸਾਂਝ ਦੇ ਪੁਤਲੇ ਸਾੜਨਗੇ ਔਰ ਸਾਰੇ ਡੀਸੀ ਸਾਹਿਬਾਨ ਜਿੰਨੇ ਵੀ ਹੈਗੇ ਨੇ, ਕਮਿਸ਼ਨਰ ਸਾਹਿਬਾਨ ਜਿੰਨੇ ਵੀ, ਐਸਐਸਪੀ ਸਾਹਿਬਾਨ, ਸਾਰਿਆਂ ਨੂੰ ਮਨੋਰੰਜਨ ਦਿੱਤਾ ਜਾਊਗਾ ਸਰਕਾਰ ਦੇ ਨਾਮ ਦਾ ਕਿ ਇਹਦੀ ਹਰ ਜ਼ਿਲ੍ਹੇ 'ਚ, ਹਰ ਹਰ ਜਗ੍ਹਾ ਇਹਦੀ ਫਿਲਮ ਬੈਨ ਕਰਾਈ ਜਾਵੇ।
ਜਦੋਂ ਕੰਗਣਾ ਰਣੌਤ ਨੇ ਫਿਲਮ ਬਣਾਈ ਸੀਗੀ, ਉਦੋਂ ਤੁਸੀਂ ਕਿਉਂ ਨਹੀਂ ਇੱਕ ਇੰਟਰਵਿਊ ਦਿੱਤੀ, ਉਹਦੇ ਪੱਖ ਨੂੰ ਇੰਟਰਵਿਊ ਦਿੱਤੀ ਸੀਗੀ?
ਮੇਰੀ ਗੱਲ ਸੁਣੋ, ਕੰਗਨਾ ਰਣੌਤ ਇੱਕ ਭਾਰਤ ਦੀ ਧੀ ਹੈ, ਪੰਜਾਬ ਹਿੰਦੂ ਹਿਮਾਚਲ ਦੀ ਬੇਟੀ ਹੈ ਔਰ ਇੱਕ ਐਮਪੀ ਸੰਸਦ ਹੈ।
ਹੂੰ
ਜਿਹੜੀ ਉਹਨੇ ਫਿਲਮ ਬਣਾਈ ਹੈ, ਕੋਈ ਗਲਤ ਫਿਲਮ ਨਹੀਂ ਬਣਾਈ, ਠੀਕ ਹੈ?
ਹੂੰ
ਉਹਨੇ ਆਪਣੇ ਫਿਲਮ ਬਣਾਈ, ਇੱਕ ਵਧੀਆ ਫਿਲਮ ਬਣਾਈ ਹੈ ਤੇ ਮੈਂ ਉਸ ਫਿਲਮ ਦੀ ਹਮਾਇਤ ਕੀਤੀ ਹੈ।
ਹੂੰ ਹੂੰ
ਦਿਲਜੀਤ ਦੋਸਾਂਝ ਜੇ ਵਧੀਆ ਫਿਲਮ ਬਣਾਉਂਦਾ, ਗੱਲ ਕਰਦਾ ਹਿੰਦੁਸਤਾਨ ਦੀ, ਭਾਰਤ ਦੀ, ਤੇ ਮੈਂ ਉਹਦੀ ਹਮਾਇਤ ਕਰਦਾ।
ਹੂੰ
ਹਿੰਦੁਸਤਾਨੀ ਸਟਾਰ ਲੈਂਦਾ, ਭਾਰਤ ਦੇ ਸਟਾਰ ਨਾ ਭਾਰਤ ਦੇ ਕਲਾਕਾਰ ਲੈਂਦਾ ਤੇ ਮੈਂ ਇਸ ਦੀ ਹਮਾਇਤ ਕਰਦਾ। ਇਹਨੇ ਅਦਾਕਾਰਾ ਲਿੱਤੀ ਪਾਕਿਸਤਾਨ ਦੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਬਿਲਕੁਲ ਫਿਲਮ ਬਿਲਕੁਲ ਨਹੀਂ ਚੱਲਣ ਦਾਂਗੇ ਔਰ ਪੂਰੇ ਹਿੰਦੁਸਤਾਨ 'ਚ ਫਿਲਮ ਦਾ ਬਾਈਕਾਟ ਕਰਾਵਾਂਗੇ।
ਤੇ ਇਹਨੇ ਹੁਣ ਕੀ ਇਹ ਦਿਲਜੀਤ ਦੋਸਾਂਝ ਕਿਵੇਂ ਲੱਗੂਗਾ? ਪੂਰੇ ਪੰਜਾਬ 'ਚ ਫਿਲਮ ਨਹੀਂ ਲੱਗੂਗੀ ਕੀ?
ਬਿਲਕੁਲ ਬਿਲਕੁਲ ਬੰਦ ਹੋਏਗੀ। ਔਰ ਮੈਂ ਸਾਰੇ ਸ਼ਿਵ ਸੈਨਿਕਾਂ ਨੂੰ ਕਹਿਤਾ ਕਿ ਇਹਦੇ ਪੁਤਲੇ ਸਾੜੋ ਦਿਲਜੀਤ ਦੋਸਾਂਝ ਦੇ, ਜਿੱਥੇ ਵੀ ਮਿਲੇ ਇਹਦਾ ਮੂੰਹ ਕਾਲਾ ਕਰੋ। ਇਹਨੂੰ ਦੱਸੋ ਕਿ ਹਮ ਭਾਰਤੀ हैं, ਹਮ ਬਰਦਾਸ਼ਤ ਨਹੀਂ करेंगे। ਪਾਕਿਸਤਾਨੀ ਅਦਾਕਾਰਾ की कोई फिल्म, पाकिस्तानी स्टार की कोई फिल्म हम नहीं चलने देंगे।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਆ ਤੁਸੀਂ ਇਕੱਲੇ ਹੀ ਇੱਕ ਵਿਰੋਧ ਸ਼ਿਵ ਸੈਨਾ ਅਹ ਸ਼ਿਵ ਸੈਨਾ ਹੀ ਵਿਰੋਧ ਕਰਦੀ ਆ, ਬਾਕੀ ਕੋਈ ਹਿੰਦੂ ਸਟਰਗਲ ਵੀ ਹੋਰ ਵੀ ਹੈਗੇ ਨੇ, ਹੋਰ ਕੋਈ ਕਰਦੀ ਨਹੀਂ ਹੈਗੀ?
ਇੱਕ ਸ਼ੇਰ ਜਦੋਂ ਗਰਜਦਾ, ਪੂਰੀ ਦੁਨੀਆ ਨਾਲ ਗਰਜੇਗੀ।
ਹੂੰ
ਇੱਕ ਤੇ ਇੱਕ ਸ਼ੇਰ ਜਦੋਂ ਗਰਜਦੇ ਨਾ, ਪੂਰੀ ਮੇਰੇ ਹਿੰਦੁਸਤਾਨ ਸ਼ੇਰ ਹੈ। ਜਦੋਂ ਇੱਕ ਆਵਾਜ਼ ਨਿਕਲਦੀ ਆ, ਅੱਜ ਦੇਖੋ ਪੂਰੇ ਭਾਰਤ ਵਰਸ਼ 'ਚ ਆਵਾਜ਼ ਨਿਕਲਣੀ ਸ਼ੁਰੂ ਹੋ ਜਾਏਗੀ, ਕਿਉਂਕਿ ਜਿਹੜੇ ਪਹਿਲਗਾਮ 'ਚ ਸ਼ਹੀਦ ਹੋਏ ਨੇ, ਉਹ ਵੀ ਕਿਸੇ ਮਾਂ ਦੇ ਪੁੱਤਰ ਹੈ। ਜਿਹੜੇ ਫੌਜੀ ਸਾਹਿਬਾਨ ਸ਼ਹੀਦ ਹੋਏ ਆ, ਉਹ ਵੀ ਕਿਸੇ ਮਾਂ ਦੇ ਪੁੱਤਰ ਨੇ। ਔਰ ਮੈਂ ਫੌਜੀਆਂ ਨੂੰ, ਸ਼ਹੀਦ ਸ਼ਹੀਦਾਂ ਨੂੰ ਸਲੂਟ ਕਰਦਾ, ਜਿਹੜੇ ਪਹਿਲਗਾਮ ਦੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸਲੂਟ ਕਰਦਾ। ਔਰ ਦਿਲਜੀਤ ਦੋਸਾਂਝ ਨੂੰ ਮੈਂ ਕਹਿੰਦਾ, ਤੈਨੂੰ ਸ਼ਰਮ ਆਣੀ ਚਾਹੀਦੀ, ਸ਼ਰਮ। ਤੂੰ ਸਾਡੇ ਜਿਹੜੇ ਜਲਿਆਂ ਤੇ ਨਮਕ ਛਿੜਕਿਆ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਚਲੋ ਲੱਗਦਾ ਭਾਰਤ ਵਿੱਚ ਦਾ ਲੱਗਦਾ ਭਾਰਤ ਵਿੱਚ ਬੈਨ ਹੋ ਜੂਗੀ, ਜਿਹੜੀ ਬਾਹਰਲੇ ਸਿਨੇਮੇ ਆ ਉਹਦੇ ਵਿੱਚ ਕਿਵੇਂ ਵਿਰੋਧ ਕਰੋਗੇ ਤੁਸੀਂ?
ਅਸੀਂ ਵੀ- ਸਾਡਾ ਕੰਮ ਹੈ ਵਿਰੋਧ ਕਰਨਾ, ਅਸੀਂ ਵਿਰੋਧ ਕਰਾਂਗੇ ਬਿਲਕੁਲ।
ਹੂੰ
ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਅਸੀਂ ਉਹ ਲੋਕਾਂ ਨੂੰ ਵੀ ਜਾਗਰੂਕ ਕਰਾਵਾਂਗੇ ਬਾਹਰ ਬੈਠੇ ਕਿ ਇਹ ਫਿਲਮ ਦਾ ਬਾਈਕਾਟ ਕਰੋ, ਇਹ ਫਿਲਮ ਬਿਲਕੁਲ ਅਸੀਂ ਚੱਲਣ ਨਹੀਂ ਦਾਂਗੇ।
ਹੂੰ ਮਤਲਬ ਬਾਹਰ ਜਿਹੜੇ ਵਿਦੇਸ਼ ਲੋਕ ਵਿਦੇਸ਼ ਵਿਦੇਸ਼ ਬਿਲਕੁਲ ਰਮਜੀ ਜੀ ਜਿਹੜੇ
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਜਿੱਥੇ ਜਿੱਥੇ ਮੇਰੇ ਹਿੰਦੁਸਤਾਨੀ ਰਹਿੰਦੇ ਨੇ, ਜਿੱਥੇ ਜਿੱਥੇ ਮੇਰੇ ਭਾਰਤੀ ਰਹਿੰਦੇ ਨੇ, ਜਿੱਥੇ ਜਿੱਥੇ ਮੇਰੇ ਪੰਜਾਬੀ ਰਹਿੰਦੇ ਨੇ, ਇਹ ਫਿਲਮ ਦਾ ਬਾਈਕਾਟ ਹੋਊਗਾ ਔਰ Sardaarji ਤਿੰਨ ਫਿਲਮ ਪੂਰੀ ਬਾਈਕਾਟ ਕਰਾਵਾਂਗੇ ਅਸੀਂ।
ਹੂੰ ਸੋ ਇਹ ਆਪਣੇ ਨਾਲ ਅਮਿਤ ਅਰੋੜਾ ਜੀ ਸੀਗੇ ਤੇ ਗੱਲਬਾਤ ਵੀ ਕੀਤੀ ਆ। ਨਵੇਂ ਖਬਰ ਦੇ ਨਾਲ ਜੁੜੇ ਰਹੋ, ਧੰਨਵਾਦ।